ਲਓ ਵੀ ਮਿੱਤਰੋ, ਅੱਜ ਮੰਡੀ ਦਾ ਮੋਟਾ ਮੋਟਾ ਜਿਹਾ ਮਾਹੌਲ ਦਿਖਾਉਂਦੇ ਆ। ਪਹਿਲਾਂ ਤਾਂ ਸੂਰਜ ਘੋੜੇ ਤੇ ਖੜਦਾ ਨਾ ਕੱਲਾ ਕੱਲਾ ਮਸਲ, ਤੇ ਆ ਗੱਬਣ ਘੋੜੀ ਦਿਖਾਵਾਂਗੇ। 5 ਮਹੀਨੇ ਗੱਬਣ ਹੋ ਗਈ, ਸਾਊ ਠੰਡੀ ਪੂਰੀ ਆ, ਚਾਹੇ ਬਿਨਾਂ ਲਗਾਮ ਤੋਂ ਰੱਸੇ ਨਾਲ ਹੀ ਉੱਪਰ ਬਹਿ ਗਈ ਆ।
5 ਸਾਲ ਦੇ, 5 5.25 ਮਹੀਨੇ ਗੱਭਣ ਜੀ।
ਤੋਰੇ ਤੂਰੇ ਦੀ ਚੰਗੀ ਆ। ਨੁਕਰੇ ਘੋੜੇ ਜੌਂਡੀਅਰ ਤੋਂ ਗੱਬਣ, ਜੌਂਡੀਅਰ ਨੇ ਵੀ ਬੱਚੇ ਚੰਗੇ ਦਿੱਤੇ ਆ। ਕੱਦ ਕਾਠੀ ਦਾ ਚੰਗਾ ਘੋੜਾ ਤੇ ਘੋੜੀ ਦੀ ਝੋਲੀ ਮੰਨ ਲਓ ਆਪਾਂ ਕਹਿ ਸਕਦੇ ਹਾਂ ਪੇਟ ਬਹੁਤ ਡਬਲ ਆ, ਬੱਚਾ ਇਹਨੇ ਵੀ ਵੱਡੇ ਪਾਉਣਾ। ਤੇ ਆਹ ਦੇਖੋ ਮੰਡੀ ਦੀ ਰੌਣਕ, ਕਹਿ ਸਕਦੇ ਆਪਾਂ ਚੜ੍ਹਦੇ ਤੋਂ ਚੜ੍ਹਦਾ।
ਲਓ ਵੀ ਸੱਜਣੋ, ਸਵਾਗਤ ਆ ਪਹਿਲਾਂ ਬਾਬਾ Jita Stud Farm YouTube channel ਤੇ ਫੇਸਬੁੱਕ ਪੇਜ ਤੇ। ਮੰਡੀ 'ਚ ਐਂਟਰੀ ਦਾ ਬਲੌਗ ਹੀ ਸ਼ੁਰੂ ਕਰਤਾ ਆਪਾਂ। ਤੇ ਅੱਜ ਤਰੀਕ 18 ਸਤੰਬਰ ਆਪਣਾ 2024 ਤੇ ਸਾਹਮਣੇ ਆਪਣੇ ਜਾਂਦਾ ਸਿਵਾ ਘੋੜਾ ਜੀ, ਤੇ ਮੂਹਰੇ ਆ ਸੇਲ ਵਾਲੇ ਜਾਨਵਰ ਖੜੇ ਆ, ਤੇ ਇਸ ਦੇ ਮੂਹਰੇ ਸੂਰਜ ਘੋੜਾ ਬਾਈ ਕਾਲੇ ਹੋਣਾ ਠੱਠੀ ਵਾਲਿਆਂ ਦਾ ਬਹੁਤ ਚੰਗਾ ਘੋੜਾ, ਉਹ ਦੇਖ ਸਕਦੇ ਹੋ ਤੁਸੀਂ, ਉਹ ਜਾਂਦਾ ਮੰਦਰ ਵਾਲੀ ਗੱਡੀ 'ਚ ਹਨਾ। ਤੇ ਨਾਲ ਦੀ ਨਾਲ ਐਂਟਰੀ ਦਾ ਆਪਾਂ ਆਹ ਮੇਨ ਐਂਟਰੀ ਆ ਜਾਂਦੀ ਆ, ਜਿੱਥੇ ਜਾਨਵਰ ਜਿਹੜੇ ਆਪਾਂ ਸੇਲ ਵਾਲੇ ਆ ਉਹਨਾਂ ਦੀ ਐਂਟਰੀ ਲਿਖਾਉਣੀ ਪੈਂਦੀ ਹੈ ਜੀ। ਕਹਿੰਦਾ ਮਤਲਬ ਪਰਚੀ ਬਣਦੀ ਆ, ਤੇ ਬਿਨਾਂ ਪਰਚੀ ਤੋਂ ਨਾ ਜਾਨਵਰ ਉਦੋਂ ਬਾਅਦ ਬਾਹਰ ਜਾਂਦਾ, ਲਿਖਾਈ ਤੋਂ ਬਿਨਾਂ ਵੀ ਨਹੀਂ ਬਾਹਰ ਜਾਂਦਾ। ਕੱਢਦੇ ਆ ਇਹਨੂੰ, ਉਦੋਂ ਗੱਡੀ ਆ ਜਾਣ ਮੂਹਰੇ। ਤੇ ਆਹ ਦੇਖੋ ਟ੍ਰੇਲਰ ਟੌਪ ਤੋਂ ਟੌਪ ਦੇ ਬਣੇ ਪਏ ਆ, ਝੰਡਾ ਸਟੱਡ ਫਾਰਮ ਆ ਇਹਨੂੰ ਜਾਣਾ ਆਪਾਂ। ਤੇ ਉਹਦੇ ਸੂਰਜ ਘੋੜਾ ਜੀ। ਨਾਲ ਹੀ ਆਪਾਂ ਆਪਣੇ ਅੱਡੇ ਦੀ ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂ ਕਾਫੀ ਭਰਾਵਾਂ ਦੇ ਉਦੋਂ ਬਾਅਦ ਫੋਨ ਆਉਂਦੇ ਬਾਈ ਜਦੋਂ ਮੰਡੀ 'ਚ ਐਂਟਰ ਆਉਂਦੇ ਆ ਕਿਹੜੇ ਪਾਸੇ ਦੀ ਆਈਏ। ਤੇ ਆਹ ਮੂਹਰੇ ਜੇ ਕੋਈ ਜਾਨਵਰ ਖਰੀਦਦਾ, ਆਹ ਯੂਨੀਅਨ ਟਰਾਂਸਪੋਰਟ ਵਾਲਿਆਂ ਦੀ ਯੂਨੀਅਨ ਹੈ ਜੀ, ਪੈਕਅਪ ਤੇ ਛੋਟੇ ਹਾਥੀ ਜਿੰਨੇ ਮਰਜ਼ੀ। ਤੇ ਆਹ ਮੰਡੀ ਦੀ ਐਂਟਰੀ ਆ, ਬਲੂੰਦੀ ਸਟੱਡ ਫਾਰਮ। ਜਾਨਵਰ ਤੁਹਾਨੂੰ ਐਂਟਰ ਹੋਣ ਸਾਰ ਹੀ ਵਾਧੂ ਮਿਲ ਜਾਣੇ ਆ। ਤੇ ਜਿਹੜੇ ਭਰਾਵਾਂ ਨੇ ਅਸੈਸਰੀ ਲੈਣੀ ਘੋੜਿਆਂ ਦੀ, ਰੱਸੇ, ਸੋਟੀਆਂ, ਮਸਾਲਾ, ਗੱਦੀ, ਬੁਰਸ਼, ਸਾਰੀਆਂ ਚੀਜ਼ਾਂ ਤੁਹਾਨੂੰ ਇੱਧਰੋਂ ਮਿਲ ਜਾਣੀਆਂ। ਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਆ। ਤੇ ਘੋੜਿਆਂ ਦੇ ਪ੍ਰੋਡਕਟ ਜਿਵੇਂ ਪਾਊਡਰ, ਲਿਵਰ ਟੌਨਿਕ ਵਗੈਰਾ ਲੈਣਾ ਤਾਂ ਸਾਹਮਣੇ ਦੁਕਾਨਾਂ ਵੀ ਹੈਗੀਆਂ। ਮੰਨ ਲਓ ਘੋੜਿਆਂ ਦੇ ਰਿਲੇਟਡ ਕੋਈ ਵੀ ਸਮਾਨ ਚਾਹੀਦਾ ਤੁਹਾਨੂੰ ਸਾਰਾ ਮਿਲ ਜਾਣਾ। ਤੇ ਆਹ ਸਾਰੇ ਸ਼ੈੱਡਾਂ ਦੀ ਮੰਨ ਲਓ ਮਿੱਤਰੋ ਸੇਲ ਵਾਲੇ ਜਾਨਵਰ ਆਹ ਸ਼ੈੱਡਾਂ 'ਚ ਖੜੇ ਆ। ਆਹ ਜਹਾਂਗੀਰ ਘੋੜਾ ਜੋ ਕਾਂਟੇ ਦਾ ਬੱਚਾ, ਤੇ ਆਹ ਸੇਲ ਵਾਲੀ ਜਾਨਵਰ ਤਕਰੀਬਨ ਸਾਰੀ।
ਮੰਡੀ 'ਚ ਇਹ ਫਾਇਦਾ ਹੋ ਜਾਂਦਾ, ਸਾਰੇ ਰੇਟਾਂ ਦੇ ਜਾਨਵਰ ਮਿਲ ਜਾਂਦੇ ਆ, ਛੋਟੇ ਤੋਂ ਲੈ ਕੇ ਵੱਡੇ ਤਾਈਂ ਹਨਾ। ਨੁਕਰੇ, ਮਾਰਵਾੜੀ ਸਾਰੇ ਤਰ੍ਹਾਂ ਦੇ ਖੜੇ ਆ। ਨੁਕਰਾ ਵੀ, ਸ਼ੇਰਾ, ਜੋਰਾ ਤੇ ਨੂਰ ਪਾਰਸ। ਮੇਰੇ ਹਿਸਾਬ ਨਾਲ ਦੋਨੇ ਬੱਚੇ ਆ ਪਾਰਸ ਦੇ ਆ। ਨਹੀਂ ਲਾਲ ਅੰਦਰ ਆਪਣੀ ਲੋਕੇਸ਼ਨ ਹੈ ਦੋਸਤੋ, ਦੋਨੇ ਸਾਈਡ ਆਪਣੀ ਜਾਨਵਰ ਖੜੇ ਆ। ਸੋ ਬਲੌਗ ਤੋਂ ਬਾਅਦ ਵਿੱਚ ਹੀ ਆਪਾਂ ਹੋਰ ਦੂਜਾ ਲਾ ਦੇਣਾ ਬਲੌਗ ਕੱਟ ਕੇ ਨਾ, ਸਾਰੇ ਜਾਨਵਰ ਦਿਖਾਵਾਂਗੇ ਤੁਹਾਨੂੰ।
ਐਂ ਤੇ ਘੋੜੀ ਆਪਦੇ ਵਜਨ ਖੜੇ।
ਬਾਬਾ, ਓਕੇ ਜੀ। 5 ਸਾਲ ਦੀ, 5, 5.25 ਮਹੀਨੇ ਗੱਭਣ ਜੀ।